ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਪੂਰਾ ਸਿਖਰਾਂ ਤੇ ਹੈ। ਪੂਰੇ ਪੰਜਾਬ ਭਰ ਦੇ ਨਾਲ ਨਾਲ ਹਰਿਆਣਾ, ਹਿਮਾਚਲ, ਜਿੰਨੇ ਵੀ ਯੂਨੀਵਰਸਿਟੀ ਦੇ ਚਹੇਤੇ ਨੇ, ਸਾਰੇ ਹੀ ਚਾਹਣ ਵਾਲੇ ਇੱਥੇ ਪਹੁੰਚ ਰਹੇ ਨੇ। ਦਸ ਤਰੀਕ ਨੂੰ ਇੱਕ ਵੱਡੀ ਕਾਲ ਦਿੱਤੀ ਹੋਈ ਹੈ। ਤਾਂ ਤੁਸੀਂ ਸਾਰੇ ਹੀ ਸਟੂਡੈਂਟਾਂ ਨੂੰ ਸੁਣਿਆ ਕਿਸ ਤਰ੍ਹਾਂ ਆਪਣੇ ਹੱਕਾਂ ਦੇ ਲਈ ਅੜੇ ਹੋਏ ਨੇ। ਤਾਂ ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਬਹੁਤ ਹੀ ਜਿਹੜੀ ਹੈ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਕੱਛੇ ਦੀ ਕਹਾਣੀ, ਉਹ ਨੌਜਵਾਨ ਵੀਰ ਸਾਡੇ ਨਾਲ ਹੈ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਕਿੱਦਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਦਸ ਤਰੀਕ ਨੂੰ ਜਿਹੜੀ ਇਹਨਾਂ ਦੇ ਵੱਲੋਂ ਕਾਲ ਦਿੱਤੀ ਗਈ ਹੈ, ਕਿਸ ਤਰ੍ਹਾਂ ਦਾ ਜਿਹੜਾ ਪ੍ਰੋਟੈਸਟ ਹੋਊਗਾ, ਕਿਸ ਤਰ੍ਹਾਂ ਜਿਹੜਾ ਰੋਡ ਮੈਪ ਹੈ ਉਹ ਤਿਆਰ ਕੀਤਾ ਗਿਆ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਬਾਈ। ਜਿਵੇਂ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਤਾਂ ਬੇਨਤੀ ਕਰਨਾ ਚਾਹੁੰਦਾ ਵੀ ਸਭ ਨੇ ਹੁੰਮ ਹੁਮਾ ਕੇ, ਪੂਰਾ ਜ਼ੋਰ ਲਾ ਕੇ, ਜਿੰਨੇ ਵੀ ਪਿੰਡਾਂ 'ਚ ਹੋ ਸਕਦੇ ਆ, ਦਸ ਤਰੀਕ ਨੂੰ Chandigarh ਆਉਣਾ ਗਾ ਤੇ ਆਪਣੀ ਜਿਹੜੀ ਕਾਲ ਚੱਲ ਰਹੀ ਹੈ Chandigarh ਚੱਲੋ, ਉਹਨੂੰ ਪੂਰਾ ਕਰਨਾ।
ਜੀ। ਜੀ।
ਮੌਕੇ ਦੀ ਸਰਕਾਰ ਇੰਨੀ ਡਰੀ ਹੋਈ ਹੈ Chandigarh ਚਲੋ ਦੀ ਕਾਲ ਤੋਂ ਕਿ ਉਹਨਾਂ ਨੇ ਅੱਡੋ ਅੱਡ ਨੋਟਿਸ ਹੁਣ ਕੱਢ ਕੇ ਤੇ ਜਵਾਕਾਂ ਨੂੰ ਵੀ ਭਟਕਾਇਆ ਜਾ ਰਿਹਾ, ਪੰਜਾਬ 'ਚ ਵੀ ਗਲਤ ਮੈਸੇਜ ਲਾਏ ਜਾ ਰਹੇ ਆ ਵੀ ਮੁੱਦਾ ਸੋਲਵ ਹੋ ਗਿਆ।
ਬਿਲਕੁਲ।
ਮੁੱਦਾ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ।
ਬਿਲਕੁਲ।
ਅੱਜ ਵੀ ਜਿਵੇਂ ਵਾਈਸ ਚਾਂਸਲਰ ਨੇ ਸਾਨੂੰ ਨੋਟੀਫਿਕੇਸ਼ਨ ਕੱਢਿਆ ਕਿ ਅਸੀਂ ਸ਼ਡਿਊਲ ਜਾਰੀ ਕਰਾਂਗੇ।
ਹੂੰ।
ਸ਼ਡਿਊਲ ਜਾਰੀ ਕਰਨ ਤੋਂ ਬਾਅਦ ਵੀ ਇਹ ਲੰਮਾ ਡੇਢ ਸਾਲ ਦਾ ਪ੍ਰੋਸੈਸ ਹੈਗਾ, ਜਿਹੜੀਆਂ ਚੀਜ਼ਾਂ 'ਚ ਪਹਿਲਾਂ ਵੀ ਉਲਝਾਇਆ ਗਿਆ ਸੀਗਾ।
ਬਿਲਕੁਲ।
ਪਿਛਲੇ ਸਾਲ ਸੌ ਦਿਨਾਂ ਦਾ ਪ੍ਰੋਟੈਸਟ ਚੱਲਿਆ, ਜਿਸ 'ਚ ਸੱਠ ਦਿਨ ਮੈਂ ਸਿਟਿੰਗ ਤੇ ਰਹਾਂਗਾ, ਸੌ ਦਿਨ ਸੱਥ ਰਹੀ ਆ।
ਜੀ।
ਉਸ 'ਚ ਵੀ ਇਹੀ ਚੀਜ਼ਾਂ ਰੱਖੀਆਂ ਸੀ ਵੀ ਅਗਲੇ ਛੇ ਸੱਤ ਦਿਨਾਂ 'ਚ ਸ਼ਡਿਊਲ ਜਾਰੀ ਕਰ ਦਿੱਤਾ ਜਾਊਗਾ। ਤਾਂ ਜਿੰਨਾ ਟਾਈਮ ਅਫੀਸ਼ੀਅਲ ਨੋਟਿਸ ਨਹੀਂ ਆਉਂਦਾ ਸ਼ਡਿਊਲ ਦਾ, ਓਨਾ ਟਾਈਮ ਇਹ ਲੜਾਈ ਹੈਗੀ ਆ।
ਬਿਲਕੁਲ। ਜੀ।
ਤੇ ਸਾਰੇ ਲੋਕਾਂ ਨੂੰ ਅਪੀਲ ਹੈ ਵੀ ਆਪਣੇ ਯੂਨੀਵਰਸਿਟੀ ਬੰਦ ਰੱਖਣੀ ਆ ਓਨਾ ਟਾਈਮ, ਕਿਉਂਕਿ ਜਿੰਨਾ ਟਾਈਮ ਆਪਣੇ ਕੋਲੇ ਪ੍ਰੋਪਰ ਆਪਣੀ ਪਾਰਲੀਮੈਂਟ ਹੈ ਨਹੀਂ, ਤਾਂ ਆਪਾਂ ਕਿਵੇਂ ਕਹਿ ਦਿਆਂਗੇ ਵੀ ਸਹੀ ਢੰਗ ਨਾਲ ਸਾਰਾ ਕੁਝ ਚੱਲ ਰਿਹਾ ਹੈਗਾ?
ਬਿਲਕੁਲ। ਬਿਲਕੁਲ।
ਆਪਾਂ ਐਮਰਜੈਂਸੀ ਕਹਿੰਦੇ ਹਾਂ, ਮੌਕੇ ਦੀ ਪੰਜਾਬ ਯੂਨੀਵਰਸਿਟੀ ਐਮਰਜੈਂਸੀ ਵਾਲੇ ਹਾਲਾਤਾਂ ਦੇ ਵਿੱਚ ਹੈਗੀ ਹੈ। ਇੱਥੇ ਵਾਈਸ ਚਾਂਸਲਰ ਦਾ ਸਿੱਧੇ ਤੌਰ ਤੇ ਸ਼ਾਸਨ ਚੱਲ ਰਿਹਾ ਹੈਗਾ। ਇੱਥੇ ਜਿੰਨੀਆਂ ਭਰਤੀਆਂ ਹੋ ਰਹੀਆਂ ਗੀਆਂ, ਉਹਨਾਂ ਦੇ ਵਿੱਚ ਵੱਡੀ ਧਾਂਦਲੀ ਹੋ ਰਹੀ ਹੈ।
ਬਿਲਕੁਲ।
ਨਿੱਕੇ ਤੋਂ ਨਿੱਕੇ, ਮੈਂ ਕਹਿਣਾ ਪਾਰਕਾਂ ਪਾਰਕਾਂ ਦੇ ਘਾਹ ਕੱਟਣ ਤੋਂ ਲੈ ਕੇ ਨਵੀਆਂ ਬਿਲਡਿੰਗਾਂ ਦੀ ਉਸਾਰੀ ਤੱਕ ਹਰ ਚੀਜ਼ 'ਚ ਘਪਲੇ ਹੋ ਰਹੇ ਆ ਇੱਥੇ।
ਬਿਲਕੁਲ।
ਤੇ ਉਹੀ ਚੀਜ਼ਾਂ ਨੂੰ ਬਚਾਉਣ ਵਾਸਤੇ, ਪੰਜਾਬ ਦੇ ਹੱਕ ਨੂੰ ਬਚਾਉਣ ਵਾਸਤੇ, ਜਿਹੜੇ ਦੋ ਸੌ ਕਾਲਜਾਂ ਦਾ ਇੱਥੇ ਹੱਕ ਬਣਦਾ ਗਾ ਇਸ ਯੂਨੀਵਰਸਿਟੀ ਦੇ, ਜਿਨ੍ਹਾਂ ਦੇ ਸਿਰ ਤੇ ਯੂਨੀਵਰਸਿਟੀ ਦੇ ਵਿੱਚ ਸਾਢੇ ਪੰਜ ਸੌ ਕਰੋੜ ਰੁਪਈਆ, ਅੱਠ ਸੌ ਕਰੋੜ ਨੌ ਸੌ ਕਰੋੜ ਦਾ ਬਜਟ ਹੈ ਯੂਨੀਵਰਸਿਟੀ ਦਾ, ਸਾਢੇ ਪੰਜ ਸੌ ਕਰੋੜ ਇਹੀ ਕਾਲਜਾਂ ਦੇ ਥਰੂ ਆਉਂਦਾ ਗਾ ਇੱਥੇ।
ਬਿਲਕੁਲ।
ਐਗਜ਼ਾਮੀਨੇਸ਼ਨ ਫੀਸਾਂ, ਐਫੀਲੀਏਸ਼ਨ ਫੀਸਾਂ, ਇਹਨਾਂ ਸਾਰਿਆਂ ਤੇ ਸਾਰੇ ਹੱਕ ਬਚਾਉਣ ਵਾਸਤੇ ਆਪਾਂ ਦਸ ਤਰੀਕ ਨੂੰ ਇੱਥੇ ਵੱਡਾ ਇਕੱਠ ਰੱਖਿਆ ਹੈਗਾ ਤੇ ਸਭ ਨੇ ਪਹੁੰਚਣਾ ਇੱਥੇ।
ਜੀ। ਅੱਛਾ ਬਾਈ, ਇੱਕ ਹੋਰ ਤੁਹਾਨੂੰ ਪ੍ਰੋਬਲਮ ਆ ਜਿਹੜੀਆਂ ਆ ਰਹੀਆਂ ਨੇ, ਕੀ ਕੁਝ ਤੁਹਾਨੂੰ ਫੇਸ ਕਰਨਾ ਪੈ ਰਿਹਾ? ਪਤਾ ਲੱਗ ਰਿਹਾ ਕਿ ਤੁਹਾਡੇ 'ਤੇ ਜਿਹੜੀ ਪੂਰੀ ਨਿਗਾਹ ਵੀ ਰੱਖੀ ਜਾ ਰਹੀ ਹੈ, ਤੁਹਾਨੂੰ ਹੋਸਟਲਾਂ ਦੇ ਵਿੱਚ ਵੀ ਜਿਹੜਾ ਕੋਈ ਰਿਸ਼ਤੇਦਾਰ ਸਖੀ ਸੰਬੰਧੀ ਜਿਹੜਾ ਤੁਹਾਡਾ ਮਿਲਣ ਤੋਂ ਵੀ ਵਾਂਝੇ ਰੱਖਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਕਿਸੇ ਨੂੰ ਤੁਸੀਂ ਬੁਲਾਓ ਨਾ ਇੱਥੇ। ਇਹ ਖਾਸ ਕਰਕੇ ਪ੍ਰੋਟੈਸਟ ਨੂੰ ਦੇਖਦੇ ਹੋਏ, ਦਸ ਤਰੀਕ ਨੂੰ ਜਿਹੜਾ ਪ੍ਰੋਟੈਸਟ ਹੈ, ਹੋਰ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਤੁਹਾਨੂੰ ਜਿਹੜੀਆਂ ਫੇਸ ਕਰਨੀਆਂ ਪੈ ਰਹੀਆਂ ਨੇ?
ਯੂਨੀਵਰਸਿਟੀ ਨੇ ਹੁਣ ਛੁੱਟੀਆਂ ਹੀ ਕਰਤੀਆਂ, ਐ ਸੰਡੇ ਨੂੰ ਹੀ ਲਾਇਬ੍ਰੇਰੀ ਪਹਿਲਾਂ ਬੰਦ ਕਰਤੀ ਵੀ ਬੱਚੇ ਦੋ ਤਿੰਨ ਦਿਨਾਂ ਦੀਆਂ ਛੁੱਟੀਆਂ ਸੋਚ ਕੇ ਘਰੇ ਚਲੇ ਜਾਣ।
ਜੀ। ਬਿਲਕੁਲ।
ਤੇ ਆਪਣੇ ਸਾਰੇ ਹੋਸਟਲਾਂ ਦੇ ਵਿੱਚ ਗੈਸਟ ਹਾਊਸ ਹੁੰਦੇ ਆ ਜਿਹੜੇ, ਗੈਸਟ ਰੂਮ ਹੁੰਦੇ ਆ, ਉਹ ਬੰਦ ਕਰਤੇ, ਗੈਸਟ ਹਾਊਸ ਸਾਰੇ ਬੰਦ ਕਰ ਦਿੱਤੇ ਗਏ ਆ, ਜਿੱਥੇ ਕਿ ਸਿੱਧੇ ਤੌਰ 'ਤੇ ਸੈਨੇਟਰ ਤੇ ਜਿਵੇਂ ਅਸੀਂ ਇਸ ਵਾਰ ਕੌਂਸਲ 'ਚ ਬੈਠੇ ਹਾਂ, ਕੌਂਸਲ ਮੈਂਬਰ ਹੁੰਦੇ ਆ ਜਿਹੜੇ, ਉਹ ਆਪਣਾ ਕੋਈ ਵੀ ਬੰਦਾ ਠਹਿਰਾ ਸਕਦੇ ਹੁੰਦੇ ਸੀਗੇ।
ਇੱਦਾਂ ਸਿੱਧੇ ਤੌਰ 'ਤੇ ਇਹੀ ਚੀਜ਼ ਦਾ ਤਾਂ ਰੌਲਾ, ਅਸੀਂ ਇਹ ਚੀਜ਼ ਵਾਸਤੇ ਲੜ ਰਹੇ ਹਾਂ ਵੀ ਇਹਨਾਂ ਨੇ ਆਪਦੇ ਪਿਓ ਦੀ ਜਗੀਰ ਸਮਝ ਲਿਆ ਯੂਨੀਵਰਸਿਟੀ ਨੂੰ। ਹੁਣ ਸਾਰਾ ਰੋਕਿਆ ਜਾ ਰਿਹਾ ਹੈਗਾ ਗੇਟਾਂ 'ਤੇ। ਅੱਜ ਤੋਂ ਹੀ ਆਊਟਸਾਈਡਰ ਕਹਿ ਕੇ ਦੂਜੇ ਕਾਲਜਾਂ ਦੇ ਬੱਚਿਆਂ ਨੂੰ ਵੀ ਐਂਟਰੀ ਬੰਦ ਕਰ ਦਿੱਤੀ ਗਈ ਸੀ ਯੂਨੀਵਰਸਿਟੀ ਦੇ ਵਿੱਚ, ਤਾਂ ਅੱਜ ਵੀ ਗੇਟਾਂ 'ਤੇ ਲੜਾਈ ਕਰਕੇ ਬੰਦਿਆਂ ਨੂੰ ਅੰਦਰ ਐਂਟਰ ਕਰਾਇਆ ਗਿਆ ਹੈਗਾ। ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਤੁਸੀਂ ਪਹੁੰਚਣ ਤੇ ਇੱਥੇ ਕਿਰਪਾਲਤਾ ਕਰੋ, ਯੂਨੀਵਰਸਿਟੀ 'ਚ ਐਂਟਰ ਕਰਾਉਣਾ ਸਾਡਾ ਸਟੂਡੈਂਟਾਂ ਦਾ ਕੰਮ ਹੈ।
ਬਿਲਕੁਲ, ਤਾਂ ਬਹੁਤ ਬਹੁਤ ਸ਼ੁਕਰੀਆ ਭਾਈ ਤੁਹਾਡਾ।
ਧੰਨਵਾਦ।
ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਪੂਰਾ ਸਿਖਰਾਂ ਤੇ ਹੈ। ਪੂਰੇ ਪੰਜਾਬ ਭਰ ਦੇ ਨਾਲ ਨਾਲ ਹਰਿਆਣਾ, ਹਿਮਾਚਲ ਜਿੰਨੇ ਵੀ ਯੂਨੀਵਰਸਿਟੀ ਦੇ ਚਹੇਤੇ ਨੇ, ਸਾਰੇ ਹੀ ਚਾਹਣ ਵਾਲੇ ਇੱਥੇ ਪਹੁੰਚ ਰਹੇ ਨੇ। ਦਸ ਤਰੀਕ ਨੂੰ ਇੱਕ ਵੱਡੀ ਕਾਲ ਦਿੱਤੀ ਹੋਈ ਹੈ। ਤਾਂ ਤੁਸੀਂ ਸਾਰੇ ਹੀ ਸਟੂਡੈਂਟਾਂ ਨੂੰ ਸੁਣਿਆ ਕਿਸ ਤਰ੍ਹਾਂ ਆਪਣੇ ਹੱਕਾਂ ਦੇ ਲਈ ਅੜੇ ਹੋਏ ਨੇ। ਤਾਂ ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਬਹੁਤ ਹੀ ਜਿਹੜੀ ਹੈ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਕੱਛੇ ਦੀ ਕਹਾਣੀ, ਉਹ ਨੌਜਵਾਨ ਵੀਰ ਸਾਡੇ ਨਾਲ ਹੈ, ਆਓ ਉਹਨਾਂ ਤੋਂ ਜਾਣਦੇ ਹਾਂ ਕਿ ਕਿੱਦਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਦਸ ਤਰੀਕ ਨੂੰ ਜਿਹੜੀ ਇਹਨਾਂ ਦੇ ਵੱਲੋਂ ਕਾਲ ਦਿੱਤੀ ਗਈ ਹੈ, ਕਿਸ ਤਰ੍ਹਾਂ ਦਾ ਜਿਹੜਾ ਪ੍ਰੋਟੈਸਟ ਹੋਊਗਾ, ਕਿਸ ਤਰ੍ਹਾਂ ਜਿਹੜਾ ਰੋਡ ਮੈਪ ਹੈ ਉਹ ਤਿਆਰ ਕੀਤਾ ਗਿਆ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਬਾਈ। ਜਿਵੇਂ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਤਾਂ ਬੇਨਤੀ ਕਰਨਾ ਚਾਹੁੰਦਾ ਵੀ ਸਭ ਨੇ ਹੁੰਮ ਹੁਮਾ ਕੇ ਪੂਰਾ ਜ਼ੋਰ ਲਾ ਕੇ ਜਿੰਨੇ ਵੀ ਪਿੰਡਾਂ 'ਚ ਹੋ ਸਕਦੇ ਆ ਦਸ ਤਰੀਕ ਨੂੰ Chandigarh ਆਉਣਾ ਗਾ ਤੇ ਆਪਣੀ ਜਿਹੜੀ ਕਾਲ ਚੱਲ ਰਹੀ ਹੈ Chandigarh ਚੱਲੋ, ਉਹਨੂੰ ਪੂਰਾ ਕਰਨਾ ਮੌਕੇ ਦੀ ਸਰਕਾਰ ਇੰਨੀ ਡਰੀ ਹੋਈ ਹੈ Chandigarh ਚਲੋ ਦੀ ਕਾਲ ਤੋਂ ਕਿ ਉਹਨਾਂ ਨੇ ਅੱਡੋ ਅੱਡ ਨੋਟਿਸ ਹੁਣ ਕੱਢ ਕੇ ਤੇ ਜਵਾਕਾਂ ਨੂੰ ਵੀ ਭਟਕਾਇਆ ਜਾ ਰਿਹਾ, ਪੰਜਾਬ 'ਚ ਵੀ ਗਲਤ ਮੈਸੇਜ ਲਾਏ ਜਾ ਰਹੇ ਆ ਵੀ ਮੁੱਦਾ ਸੋਲਵ ਹੋ ਗਿਆ।
ਜੀ। ਜੀ। ਬਿਲਕੁਲ।
ਮੁੱਦਾ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ।
ਬਿਲਕੁਲ।
ਅੱਜ ਵੀ ਜਿਵੇਂ ਵਾਈਸ ਚਾਂਸਲਰ ਨੇ ਸਾਨੂੰ ਨੋਟੀਫਿਕੇਸ਼ਨ ਕੱਢਿਆ ਕਿ ਅਸੀਂ ਸ਼ਡਿਊਲ ਜਾਰੀ ਕਰਾਂਗੇ, ਸ਼ਡਿਊਲ ਜਾਰੀ ਕਰਨ ਤੋਂ ਬਾਅਦ ਵੀ ਇਹ ਲੰਮਾ ਡੇਢ ਸਾਲ ਦਾ ਪ੍ਰੋਸੈਸ ਹੈਗਾ ਜਿਹੜੀਆਂ ਚੀਜ਼ਾਂ 'ਚ ਪਹਿਲਾਂ ਵੀ ਉਲਝਾਇਆ ਗਿਆ ਸੀਗਾ।
ਹੂੰ ਬਿਲਕੁਲ।
ਪਿਛਲੇ ਸਾਲ ਸੌ ਦਿਨਾਂ ਦਾ ਪ੍ਰੋਟੈਸਟ ਚੱਲਿਆ ਜਿਸ 'ਚ ਸੱਠ ਦਿਨ ਮੈਂ ਸਿਟਿੰਗ 'ਤੇ ਰਹਾਂਗਾ, ਸੌ ਦਿਨ ਸੱਥ ਰਹੀ ਹੈ।
ਜੀ।
ਉਸ 'ਚ ਵੀ ਇਹੀ ਚੀਜ਼ਾਂ ਰੱਖੀਆਂ ਸੀ ਵੀ ਅਗਲੇ ਛੇ ਸੱਤ ਦਿਨਾਂ 'ਚ ਸ਼ਡਿਊਲ ਜਾਰੀ ਕਰ ਦਿੱਤਾ ਜਾਊਗਾ। ਤਾਂ ਜਿੰਨਾ ਟਾਈਮ ਅਫੀਸ਼ੀਅਲ ਨੋਟਿਸ ਨਹੀਂ ਆਉਂਦਾ ਸ਼ਡਿਊਲ ਦਾ, ਉਹਨਾਂ ਟਾਈਮ ਇਹ ਲੜਾਈ ਹੈਗੀ ਆ।
ਬਿਲਕੁਲ। ਜੀ।
ਤੇ ਸਾਰੇ ਲੋਕਾਂ ਨੂੰ ਅਪੀਲ ਹੈ ਵੀ ਆਪਣੇ ਯੂਨੀਵਰਸਿਟੀ ਬੰਦ ਰੱਖਣੀ ਆ ਉਹਨਾਂ ਟਾਈਮ, ਕਿਉਂਕਿ ਜਿੰਨਾ ਟਾਈਮ ਆਪਣੇ ਕੋਲੇ ਪ੍ਰੋਪਰ ਆਪਣੀ ਪਾਰਲੀਮੈਂਟ ਹੈ ਨਹੀਂ, ਤਾਂ ਆਪਾਂ ਕਿਵੇਂ ਕਹਿ ਦਿਆਂਗੇ ਵੀ ਸਹੀ ਢੰਗ ਨਾਲ ਸਾਰਾ ਕੁਝ ਚੱਲ ਰਿਹਾ ਹੈਗਾ।
ਬਿਲਕੁਲ। ਬਿਲਕੁਲ।
ਆਪਾਂ ਐਮਰਜੈਂਸੀ ਕਹਿੰਦੇ ਹਾਂ, ਮੌਕੇ ਦੀ ਪੰਜਾਬ ਯੂਨੀਵਰਸਿਟੀ ਐਮਰਜੈਂਸੀ ਵਾਲੇ ਹਾਲਾਤਾਂ ਦੇ ਵਿੱਚ ਹੈਗੀ ਹੈ। ਇੱਥੇ ਵਾਈਸ ਚਾਂਸਲਰ ਦਾ ਸਿੱਧੇ ਤੌਰ 'ਤੇ ਸ਼ਾਸਨ ਚੱਲ ਰਿਹਾ ਹੈਗਾ। ਇੱਥੇ ਜਿੰਨੀਆਂ ਭਰਤੀਆਂ ਹੋ ਰਹੀਆਂ ਗੀਆਂ ਉਹਨਾਂ ਦੇ ਵਿੱਚ ਵੱਡੀ ਧਾਂਦਲੀ ਹੋ ਰਹੀ ਹੈ।
ਬਿਲਕੁਲ।
ਨਿੱਕੇ ਤੋਂ ਨਿੱਕੇ ਮੈਂ ਕਹਿਣਾ ਪਾਰਕਾਂ ਪਾਰਕਾਂ ਦੇ ਘਾਹ ਕੱਟਣ ਤੋਂ ਲੈ ਕੇ ਨਵੀਆਂ ਬਿਲਡਿੰਗਾਂ ਦੀ ਉਸਾਰੀ ਤੱਕ ਹਰ ਚੀਜ਼ 'ਚ ਘਪਲੇ ਹੋ ਰਹੇ ਆ ਇੱਥੇ।
ਬਿਲਕੁਲ।
ਤੇ ਉਹੀ ਚੀਜ਼ਾਂ ਨੂੰ ਬਚਾਉਣ ਵਾਸਤੇ, ਪੰਜਾਬ ਦੇ ਹੱਕ ਨੂੰ ਬਚਾਉਣ ਵਾਸਤੇ, ਜਿਹੜੇ ਦੋ ਸੌ ਕਾਲਜਾਂ ਦਾ ਇੱਥੇ ਹੱਕ ਬਣਦਾ ਗਾ ਇਸ ਯੂਨੀਵਰਸਿਟੀ ਦੇ, ਜਿਨ੍ਹਾਂ ਦੇ ਸਿਰ 'ਤੇ ਯੂਨੀਵਰਸਿਟੀ ਦੇ ਵਿੱਚ ਸਾਢੇ ਪੰਜ ਸੌ ਕਰੋੜ ਰੁਪਈਆ, ਅੱਠ ਸੌ ਕਰੋੜ ਨੌ ਸੌ ਕਰੋੜ ਦਾ ਬਜਟ ਹੈ ਯੂਨੀਵਰਸਿਟੀ ਦਾ, ਸਾਢੇ ਪੰਜ ਸੌ ਕਰੋੜ ਇਹੀ ਕਾਲਜਾਂ ਦੇ ਥਰੂ ਆਉਂਦਾ ਗਾ ਇੱਥੇ।
ਬਿਲਕੁਲ।
ਐਗਜ਼ਾਮੀਨੇਸ਼ਨ ਫੀਸਾਂ, ਐਫੀਲੀਏਸ਼ਨ ਫੀਸਾਂ, ਇਹਨਾਂ ਸਾਰਿਆਂ ਤੇ ਸਾਰੇ ਹੱਕ ਬਚਾਉਣ ਵਾਸਤੇ ਆਪਾਂ ਦਸ ਤਰੀਕ ਨੂੰ ਇੱਥੇ ਵੱਡਾ ਇਕੱਠ ਰੱਖਿਆ ਹੈਗਾ ਤੇ ਸਭ ਨੇ ਪਹੁੰਚਣਾ ਇੱਥੇ।
ਅੱਛਾ ਬਾਈ, ਇੱਕ ਹੋਰ ਤੁਹਾਨੂੰ ਪ੍ਰੋਬਲਮਾਂ ਜਿਹੜੀਆਂ ਆ ਰਹੀਆਂ ਨੇ, ਕੀ ਕੁਝ ਤੁਹਾਨੂੰ ਫੇਸ ਕਰਨਾ ਪੈ ਰਿਹਾ? ਪਤਾ ਲੱਗ ਰਿਹਾ ਕਿ ਤੁਹਾਡੇ 'ਤੇ ਜਿਹੜੀ ਪੂਰੀ ਨਿਗਾਹ ਵੀ ਰੱਖੀ ਜਾ ਰਹੀ ਹੈ, ਤੁਹਾਨੂੰ ਹੋਸਟਲਾਂ ਦੇ ਵਿੱਚ ਵੀ ਜਿਹੜਾ ਕੋਈ ਰਿਸ਼ਤੇਦਾਰ ਸਖੀ ਸੰਬੰਧੀ ਜਿਹੜਾ ਤੁਹਾਡਾ ਮਿਲਣ ਤੋਂ ਵੀ ਵਾਂਝੇ ਰੱਖਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਕਿਸੇ ਨੂੰ ਤੁਸੀਂ ਬੁਲਾਓ ਨਾ ਇੱਥੇ। ਇਹ ਖਾਸ ਕਰਕੇ ਪ੍ਰੋਟੈਸਟ ਨੂੰ ਦੇਖਦੇ ਹੋਏ, ਦਸ ਤਰੀਕ ਨੂੰ ਜਿਹੜਾ ਪ੍ਰੋਟੈਸਟ ਹੈ, ਹੋਰ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਤੁਹਾਨੂੰ ਜਿਹੜੀਆਂ ਫੇਸ ਕਰਨੀਆਂ ਪੈ ਰਹੀਆਂ ਨੇ?
ਯੂਨੀਵਰਸਿਟੀ ਨੇ ਹੁਣ ਛੁੱਟੀਆਂ ਹੀ ਕਰਤੀਆਂ, ਐ ਸੰਡੇ ਨੂੰ ਹੀ ਲਾਇਬ੍ਰੇਰੀ ਪਹਿਲਾਂ ਬੰਦ ਕਰਤੀ ਵੀ ਬੱਚੇ ਦੋ ਤਿੰਨ ਦਿਨਾਂ ਦੀਆਂ ਛੁੱਟੀਆਂ ਸੋਚ ਕੇ ਘਰੇ ਚਲੇ ਜਾਣ, ਤੇ ਆਪਣੇ ਸਾਰੇ ਹੋਸਟਲਾਂ ਦੇ ਵਿੱਚ ਗੈਸਟ ਹਾਊਸ ਹੁੰਦੇ ਆ ਜਿਹੜੇ ਗੈਸਟ ਰੂਮ ਹੁੰਦੇ ਆ, ਉਹ ਬੰਦ ਕਰਤੇ, ਗੈਸਟ ਹਾਊਸ ਸਾਰੇ ਬੰਦ ਕਰ ਦਿੱਤੇ ਗਏ ਆ, ਜਿੱਥੇ ਕਿ ਸਿੱਧੇ ਤੌਰ 'ਤੇ ਸੈਨੇਟਰ ਅਤੇ ਜਿਵੇਂ ਅਸੀਂ ਇਸ ਵਾਰ ਕੌਂਸਲ 'ਚ ਬੈਠੇ ਹਾਂ, ਕੌਂਸਲ ਮੈਂਬਰ ਹੁੰਦੇ ਆ ਜਿਹੜੇ, ਉਹ ਆਪਣਾ ਕੋਈ ਵੀ ਬੰਦਾ ਠਹਿਰਾ ਸਕਦੇ ਹੁੰਦੇ ਸੀਗੇ।
ਜੀ ਬਿਲਕੁਲ ਜੀ
ਇੱਦਾਂ ਸਿੱਧੇ ਤੌਰ 'ਤੇ ਇਹੀ ਚੀਜ਼ ਦਾ ਤਾਂ ਰੌਲਾ, ਅਸੀਂ ਇਹ ਚੀਜ਼ ਵਾਸਤੇ ਲੜ ਰਹੇ ਹਾਂ ਵੀ ਇਹਨਾਂ ਨੇ ਆਪਦੇ ਪਿਓ ਦੀ ਜਗੀਰ ਸਮਝ ਲਿਆ ਯੂਨੀਵਰਸਿਟੀ ਨੂੰ। ਹੁਣ ਸਾਰਾ ਰੋਕਿਆ ਜਾ ਰਿਹਾ ਹੈਗਾ ਗੇਟਾਂ 'ਤੇ, ਅੱਜ ਤੋਂ ਹੀ ਆਊਟਸਾਈਡਰ ਕਹਿ ਕੇ ਦੂਜੇ ਕਾਲਜਾਂ ਦੇ ਬੱਚਿਆਂ ਨੂੰ ਵੀ ਐਂਟਰੀ ਬੰਦ ਕਰ ਦਿੱਤੀ ਗਈ ਸੀ ਯੂਨੀਵਰਸਿਟੀ ਦੇ ਵਿੱਚ, ਤਾਂ ਅੱਜ ਵੀ ਗੇਟਾਂ 'ਤੇ ਲੜਾਈ ਕਰਕੇ ਬੰਦਿਆਂ ਨੂੰ ਅੰਦਰ ਐਂਟਰ ਕਰਾਇਆ ਗਿਆ ਗਾ।
ਬਿਲਕੁਲ
ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਤੁਸੀਂ ਪਹੁੰਚਣ ਦੇ ਇੱਥੇ ਕਿਰਪਾਲਤਾ ਕਰੋ, ਯੂਨੀਵਰਸਿਟੀ 'ਚ ਐਂਟਰ ਕਰਾਉਣਾ ਸਾਡਾ ਸਟੂਡੈਂਟਾਂ ਦਾ ਕੰਮ ਹੈ ਹੁਣ।
ਬਿਲਕੁਲ। ਤਾਂ ਬਹੁਤ ਬਹੁਤ ਸ਼ੁਕਰੀਆ ਭਾਈ ਤੁਹਾਡਾ।
ਧੰਨਵਾਦ।
ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਪੂਰਾ ਸਿਖਰਾਂ ਤੇ ਹੈ। ਪੂਰੇ ਪੰਜਾਬ ਭਰ ਦੇ ਨਾਲ ਨਾਲ ਹਰਿਆਣਾ, ਹਿਮਾਚਲ ਜਿੰਨੇ ਵੀ ਯੂਨੀਵਰਸਿਟੀ ਦੇ ਚਹੇਤੇ ਨੇ, ਸਾਰੇ ਹੀ ਚਾਹਣ ਵਾਲੇ ਇੱਥੇ ਪਹੁੰਚ ਰਹੇ ਨੇ। ਦਸ ਤਰੀਕ ਨੂੰ ਇੱਕ ਵੱਡੀ ਕਾਲ ਦਿੱਤੀ ਹੋਈ ਹੈ। ਤਾਂ ਤੁਸੀਂ ਸਾਰੇ ਹੀ ਸਟੂਡੈਂਟਾਂ ਨੂੰ ਸੁਣਿਆ ਕਿਸ ਤਰ੍ਹਾਂ ਆਪਣੇ ਹੱਕਾਂ ਦੇ ਲਈ ਅੜੇ ਹੋਏ ਨੇ। ਤਾਂ ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਬਹੁਤ ਹੀ ਜਿਹੜੀ ਹੈ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਕੱਛੇ ਦੀ ਕਹਾਣੀ, ਉਹ ਨੌਜਵਾਨ ਵੀਰ ਸਾਡੇ ਨਾਲ ਹੈ, ਆਓ ਉਹਨਾਂ ਤੋਂ ਜਾਣਦੇ ਕਿ ਕਿੱਦਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਦਸ ਤਰੀਕ ਨੂੰ ਜਿਹੜੀ ਇਹਨਾਂ ਦੇ ਵੱਲੋਂ ਕਾਲ ਦਿੱਤੀ ਗਈ ਹੈ, ਕਿਸ ਤਰ੍ਹਾਂ ਦਾ ਜਿਹੜਾ ਪ੍ਰੋਟੈਸਟ ਹੋਊਗਾ, ਕਿਸ ਤਰ੍ਹਾਂ ਜਿਹੜਾ ਰੋਡ ਮੈਪ ਹੈ ਉਹ ਤਿਆਰ ਕੀਤਾ ਗਿਆ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਬਾਈ। ਜਿਵੇਂ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਤਾਂ ਬੇਨਤੀ ਕਰਨਾ ਚਾਹੁੰਦਾ ਵੀ ਸਭ ਨੇ ਹੁੰਮ ਹੁਮਾ ਕੇ ਪੂਰਾ ਜ਼ੋਰ ਲਾ ਕੇ ਜਿੰਨੇ ਵੀ ਪਿੰਡਾਂ 'ਚ ਹੋ ਸਕਦੇ ਆ, ਦਸ ਤਰੀਕ ਨੂੰ Chandigarh ਆਉਣਾ ਗਾ ਅਤੇ ਆਪਣੀ ਜਿਹੜੀ ਕਾਲ ਚੱਲ ਰਹੀ ਹੈ Chandigarh ਚੱਲੋ, ਉਹਨੂੰ ਪੂਰਾ ਕਰਨਾ।
ਜੀ ਜੀ
ਮੌਕੇ ਦੀ ਸਰਕਾਰ ਇੰਨੀ ਡਰੀ ਹੋਈ ਹੈ Chandigarh ਚਲੋ ਦੀ ਕਾਲ ਤੋਂ ਕਿ ਉਹਨਾਂ ਨੇ ਅੱਡੋ ਅੱਡ ਨੋਟਿਸ ਹੁਣ ਕੱਢ ਕੇ ਅਤੇ ਜਵਾਕਾਂ ਨੂੰ ਵੀ ਭਟਕਾਇਆ ਜਾ ਰਿਹਾ, ਪੰਜਾਬ 'ਚ ਵੀ ਗਲਤ ਮੈਸੇਜ ਲਾਏ ਜਾ ਰਹੇ ਆ ਵੀ ਮੁੱਦਾ ਸੋਲਵ ਹੋ ਗਿਆ।
ਬਿਲਕੁਲ
ਮੁੱਦਾ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ।
ਬਿਲਕੁਲ।
ਅੱਜ ਵੀ ਜਿਵੇਂ ਵਾਈਸ ਚਾਂਸਲਰ ਨੇ ਸਾਨੂੰ ਨੋਟੀਫਿਕੇਸ਼ਨ ਕੱਢਿਆ ਕਿ ਅਸੀਂ ਸ਼ਡਿਊਲ ਜਾਰੀ ਕਰਾਂਗੇ, ਸ਼ਡਿਊਲ ਜਾਰੀ ਕਰਨ ਤੋਂ ਬਾਅਦ ਵੀ ਇਹ ਲੰਮਾ ਡੇਢ ਸਾਲ ਦਾ ਪ੍ਰੋਸੈਸ ਹੈਗਾ, ਜਿਹੜੀਆਂ ਚੀਜ਼ਾਂ 'ਚ ਪਹਿਲਾਂ ਵੀ ਉਲਝਾਇਆ ਗਿਆ ਸੀਗਾ।
ਹੂੰ ਬਿਲਕੁਲ।
ਪਿਛਲੇ ਸਾਲ ਸੌ ਦਿਨਾਂ ਦਾ ਪ੍ਰੋਟੈਸਟ ਚੱਲਿਆ, ਜਿਸ 'ਚ ਸੱਠ ਦਿਨ ਮੈਂ ਸਿਟਿੰਗ 'ਤੇ ਰਹਾਂਗਾ, ਸੌ ਦਿਨ ਸੱਥ ਰਹੀ ਆ।
ਜੀ।
ਉਸ 'ਚ ਵੀ ਇਹੀ ਚੀਜ਼ਾਂ ਰੱਖੀਆਂ ਸੀ ਵੀ ਅਗਲੇ ਛੇ ਸੱਤ ਦਿਨਾਂ 'ਚ ਸ਼ਡਿਊਲ ਜਾਰੀ ਕਰ ਦਿੱਤਾ ਜਾਊਗਾ। ਤਾਂ ਜਿੰਨਾ ਟਾਈਮ ਅਫੀਸ਼ੀਅਲ ਨੋਟਿਸ ਨਹੀਂ ਆਉਂਦਾ ਸ਼ਡਿਊਲ ਦਾ, ਓਨਾ ਟਾਈਮ ਇਹ ਲੜਾਈ ਹੈਗੀ ਆ।
ਬਿਲਕੁਲ ਜੀ।
ਅਤੇ ਸਾਰੇ ਲੋਕਾਂ ਨੂੰ ਅਪੀਲ ਹੈ ਵੀ ਆਪਣੇ ਯੂਨੀਵਰਸਿਟੀ ਬੰਦ ਰੱਖਣੀ ਆ ਉਹਨਾਂ ਟਾਈਮ, ਕਿਉਂਕਿ ਜਿੰਨਾ ਟਾਈਮ ਆਪਣੇ ਕੋਲੇ ਪ੍ਰੋਪਰ ਆਪਣੀ ਪਾਰਲੀਮੈਂਟ ਹੈ ਨਹੀਂ, ਤਾਂ ਆਪਾਂ ਕਿਵੇਂ ਕਹਿ ਦਿਆਂਗੇ ਵੀ ਸਹੀ ਢੰਗ ਨਾਲ ਸਾਰਾ ਕੁਝ ਚੱਲ ਰਿਹਾ ਹੈਗਾ?
ਬਿਲਕੁਲ। ਬਿਲਕੁਲ।
ਆਪਾਂ ਐਮਰਜੈਂਸੀ ਕਹਿੰਦੇ ਹਾਂ, ਮੌਕੇ ਦੀ ਪੰਜਾਬ ਯੂਨੀਵਰਸਿਟੀ ਐਮਰਜੈਂਸੀ ਵਾਲੇ ਹਾਲਾਤਾਂ ਦੇ ਵਿੱਚ ਹੈਗੀ ਹੈ। ਇੱਥੇ ਵਾਈਸ ਚਾਂਸਲਰ ਦਾ ਸਿੱਧੇ ਤੌਰ ਤੇ ਸ਼ਾਸਨ ਚੱਲ ਰਿਹਾ ਹੈਗਾ। ਇੱਥੇ ਜਿੰਨੀਆਂ ਭਰਤੀਆਂ ਹੋ ਰਹੀਆਂ ਗੀਆਂ, ਉਹਨਾਂ ਦੇ ਵਿੱਚ ਵੱਡੀ ਧਾਂਦਲੀ ਹੋ ਰਹੀ ਹੈ।
ਬਿਲਕੁਲ।
ਨਿੱਕੇ ਤੋਂ ਨਿੱਕੇ, ਮੈਂ ਕਹਿਣਾ ਪਾਰਕਾਂ ਪਾਰਕਾਂ ਦੇ ਘਾਹ ਕੱਟਣ ਤੋਂ ਲੈ ਕੇ ਨਵੀਆਂ ਬਿਲਡਿੰਗਾਂ ਦੀ ਉਸਾਰੀ ਤੱਕ ਹਰ ਚੀਜ਼ 'ਚ ਘਪਲੇ ਹੋ ਰਹੇ ਆ ਇੱਥੇ।
ਬਿਲਕੁਲ।
ਤੇ ਉਹੀ ਚੀਜ਼ਾਂ ਨੂੰ ਬਚਾਉਣ ਵਾਸਤੇ, ਪੰਜਾਬ ਦੇ ਹੱਕ ਨੂੰ ਬਚਾਉਣ ਵਾਸਤੇ, ਜਿਹੜੇ ਦੋ ਸੌ ਕਾਲਜਾਂ ਦਾ ਇੱਥੇ ਹੱਕ ਬਣਦਾ ਗਾ ਇਸ ਯੂਨੀਵਰਸਿਟੀ ਦੇ, ਜਿਨ੍ਹਾਂ ਦੇ ਸਿਰ ਤੇ ਯੂਨੀਵਰਸਿਟੀ ਦੇ ਵਿੱਚ ਸਾਢੇ ਪੰਜ ਸੌ ਕਰੋੜ ਰੁਪਈਆ, ਅੱਠ ਸੌ ਕਰੋੜ ਨੌ ਸੌ ਕਰੋੜ ਦਾ ਬਜਟ ਹੈ ਯੂਨੀਵਰਸਿਟੀ ਦਾ, ਸਾਢੇ ਪੰਜ ਸੌ ਕਰੋੜ ਇਹੀ ਕਾਲਜਾਂ ਦੇ ਥਰੂ ਆਉਂਦਾ ਗਾ ਇੱਥੇ।
ਬਿਲਕੁਲ।
ਐਗਜ਼ਾਮੀਨੇਸ਼ਨ ਫੀਸਾਂ, ਐਫੀਲੀਏਸ਼ਨ ਫੀਸਾਂ, ਇਹਨਾਂ ਸਾਰਿਆਂ ਤੇ ਸਾਰੇ ਹੱਕ ਬਚਾਉਣ ਵਾਸਤੇ ਆਪਾਂ ਦਸ ਤਰੀਕ ਨੂੰ ਇੱਥੇ ਵੱਡਾ ਇਕੱਠ ਰੱਖਿਆ ਹੈਗਾ ਤੇ ਸਭ ਨੇ ਪਹੁੰਚਣਾ ਇੱਥੇ।
ਜੀ। ਅੱਛਾ ਬਾਈ, ਇੱਕ ਹੋਰ ਤੁਹਾਨੂੰ ਪ੍ਰੋਬਲਮ ਆ ਜਿਹੜੀਆਂ ਆ ਰਹੀਆਂ ਨੇ, ਕੀ ਕੁਝ ਤੁਹਾਨੂੰ ਫੇਸ ਕਰਨਾ ਪੈ ਰਿਹਾ? ਪਤਾ ਲੱਗ ਰਿਹਾ ਕਿ ਤੁਹਾਡੇ 'ਤੇ ਜਿਹੜੀ ਪੂਰੀ ਨਿਗਾਹ ਵੀ ਰੱਖੀ ਜਾ ਰਹੀ ਹੈ, ਤੁਹਾਨੂੰ ਹੋਸਟਲਾਂ ਦੇ ਵਿੱਚ ਵੀ ਜਿਹੜਾ ਕੋਈ ਰਿਸ਼ਤੇਦਾਰ ਸਖੀ ਸੰਬੰਧੀ ਜਿਹੜਾ ਤੁਹਾਡਾ ਮਿਲਣ ਤੋਂ ਵੀ ਵਾਂਝੇ ਰੱਖਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਕਿਸੇ ਨੂੰ ਤੁਸੀਂ ਬੁਲਾਓ ਨਾ ਇੱਥੇ, ਇਹ ਖਾਸ ਕਰਕੇ ਪ੍ਰੋਟੈਸਟ ਨੂੰ ਦੇਖਦੇ ਹੋਏ ਦਸ ਤਰੀਕ ਨੂੰ ਜਿਹੜਾ ਪ੍ਰੋਟੈਸਟ ਹੈ, ਹੋਰ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਤੁਹਾਨੂੰ ਜਿਹੜੀਆਂ ਫੇਸ ਕਰਨੀਆਂ ਪੈ ਰਹੀਆਂ ਨੇ?
ਯੂਨੀਵਰਸਿਟੀ ਨੇ ਹੁਣ ਛੁੱਟੀਆਂ ਹੀ ਕਰਤੀਆਂ, ਐ ਸੰਡੇ ਨੂੰ ਹੀ ਲਾਇਬ੍ਰੇਰੀ ਪਹਿਲਾਂ ਬੰਦ ਕਰਤੀ ਵੀ ਬੱਚੇ ਦੋ ਤਿੰਨ ਦਿਨਾਂ ਦੀਆਂ ਛੁੱਟੀਆਂ ਸੋਚ ਕੇ ਘਰੇ ਚਲੇ ਜਾਣ।
ਜੀ। ਬਿਲਕੁਲ।
ਤੇ ਆਪਣੇ ਸਾਰੇ ਹੋਸਟਲਾਂ ਦੇ ਵਿੱਚ ਗੈਸਟ ਹਾਊਸ ਹੁੰਦੇ ਆ, ਜਿਹੜੇ ਗੈਸਟ ਰੂਮ ਹੁੰਦੇ ਆ, ਉਹ ਬੰਦ ਕਰਤੇ। ਗੈਸਟ ਹਾਊਸ ਸਾਰੇ ਬੰਦ ਕਰ ਦਿੱਤੇ ਗਏ ਆ, ਜਿੱਥੇ ਕਿ ਸਿੱਧੇ ਤੌਰ ਤੇ ਸੈਨੇਟਰ ਤੇ ਜਿਵੇਂ ਅਸੀਂ ਇਸ ਵਾਰ ਕੌਂਸਲ 'ਚ ਬੈਠੇ ਹਾਂ, ਕੌਂਸਲ ਮੈਂਬਰ ਹੁੰਦੇ ਆ ਜਿਹੜੇ, ਉਹ ਆਪਣਾ ਕੋਈ ਵੀ ਬੰਦਾ ਠਹਿਰਾ ਸਕਦੇ ਹੁੰਦੇ ਸੀਗੇ।
ਜੀ।
ਇੱਦਾਂ ਸਿੱਧੇ ਤੌਰ 'ਤੇ ਇਹੀ ਚੀਜ਼ ਦਾ ਤਾਂ ਰੌਲਾ, ਅਸੀਂ ਇਹ ਚੀਜ਼ ਵਾਸਤੇ ਲੜ ਰਹੇ ਹਾਂ ਵੀ ਇਹਨਾਂ ਨੇ ਆਪਦੇ ਪਿਓ ਦੀ ਜਗੀਰ ਸਮਝ ਲਿਆ ਯੂਨੀਵਰਸਿਟੀ ਨੂੰ। ਹੁਣ ਸਾਰਾ ਰੋਕਿਆ ਜਾ ਰਿਹਾ ਹੈਗਾ ਗੇਟਾਂ 'ਤੇ। ਅੱਜ ਤੋਂ ਹੀ ਆਊਟਸਾਈਡਰ ਕਹਿ ਕੇ ਦੂਜੇ ਕਾਲਜਾਂ ਦੇ ਬੱਚਿਆਂ ਨੂੰ ਵੀ ਐਂਟਰੀ ਬੰਦ ਕਰ ਦਿੱਤੀ ਗਈ ਸੀ ਯੂਨੀਵਰਸਿਟੀ ਦੇ ਵਿੱਚ, ਤਾਂ ਅੱਜ ਵੀ ਗੇਟਾਂ 'ਤੇ ਲੜਾਈ ਕਰਕੇ ਬੰਦਿਆਂ ਨੂੰ ਅੰਦਰ ਐਂਟਰ ਕਰਾਇਆ ਗਿਆ ਗਾ।
ਬਿਲਕੁਲ।
ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਤੁਸੀਂ ਪਹੁੰਚਣ ਦੇ ਹੀ ਇੱਥੇ ਕਿਰਪਾਲਤਾ ਕਰੋ, ਯੂਨੀਵਰਸਿਟੀ 'ਚ ਐਂਟਰ ਕਰਾਉਣਾ ਸਾਡਾ ਸਟੂਡੈਂਟਾਂ ਦਾ ਕੰਮ ਹੈ ਹੁਣ।
ਬਿਲਕੁਲ, ਤਾਂ ਬਹੁਤ ਬਹੁਤ ਸ਼ੁਕਰੀਆ ਭਾਈ ਤੁਹਾਡਾ।
ਧੰਨਵਾਦ।
ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਪੂਰਾ ਸਿਖਰਾਂ ਤੇ ਹੈ। ਪੂਰੇ ਪੰਜਾਬ ਭਰ ਦੇ ਨਾਲ ਨਾਲ ਹਰਿਆਣਾ, ਹਿਮਾਚਲ ਜਿੰਨੇ ਵੀ ਯੂਨੀਵਰਸਿਟੀ ਦੇ ਚਹੇਤੇ ਨੇ ਸਾਰੇ ਹੀ ਚਾਹਣ।